ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਮਾਤ ਬਾਰ੍ਹਵੀਂ ਦੀ ਜਿਹੜੀ ਪੰਜਾਬੀ ਦੀ ਪਾਠ ਪੁਸਤਕ ਹੈ, ਉਹਦੇ ਵਿੱਚ ਜਿਹੜਾ ਸ਼ਿਵ ਕੁਮਾਰ ਬਟਾਲਵੀ ਦਾ ਲਿਖਿਆ ਹੋਇਆ ਗੀਤ ਹੈ, ਉਹਦੀ ਪ੍ਰਸੰਗ ਸਹਿਤ ਵਿਆਖਿਆ ਇਸ ਵੀਡੀਓ ਦੇ ਵਿੱਚ ਕਰਾਂਗੇ। ਇਕੱਲੇ ਇਕੱਲੇ ਗੀਤ ਦਾ ਜਿਹੜਾ ਪੈਰਾ ਉਹ ਦਿੱਤਾ ਹੋਏਗਾ, ਜਿਹਦਾ ਤੁਸੀਂ ਨੇ ਪ੍ਰਸੰਗ ਲਿਖਣਾ ਤੇ ਉਸ ਤੋਂ ਬਾਅਦ ਉਹਦੀ ਵਿਆਖਿਆ ਕਰਨੀ ਹੈ। ਸਭ ਤੋਂ ਪਹਿਲਾਂ ਪਹਿਲਾ ਪੈਰਾ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਹੁਣ ਭਾੜਾ ਹੁੰਦਾ ਕਿ ਜੇ ਅਸੀਂ ਭੱਠੀ 'ਤੇ ਦਾਣੇ ਭੁਨਾਉਣ ਜਾਂਦੇ ਹਾਂ ਨਾ, ਤਾਂ ਉੱਥੇ ਜਿਹੜੀ ਭੱਠੀ 'ਤੇ ਦਾਣੇ ਭੁੰਨਣ ਵਾਲੀ ਔਰਤ ਹੁੰਦੀ ਹੈ ਜਾਂ ਕੋਈ ਆਦਮੀ ਜੋ ਵੀ ਉੱਥੇ ਕੰਮ ਕਰ ਰਿਹਾ ਹੁੰਦਾ, ਉਹ ਦਾਣਿਆਂ ਦੇ ਵਿੱਚੋਂ ਕੁਛ ਹਿੱਸਾ ਲੈ ਲੈਂਦੇ ਹੁੰਦੇ ਨੇ, ਉਹਨੂੰ ਕਿਹਾ ਜਾਂਦਾ ਹੈ ਭਾੜਾ। ਪਰਾਗਾ ਜਦੋਂ ਕੜਾਹੀ ਦੇ ਵਿੱਚ ਜਿਹੜੇ ਦਾਣੇ ਪਾਏ ਜਾਂਦੇ ਨੇ ਮੱਕੀ ਦੇ ਭੁੰਨਣ ਦੇ ਵਾਸਤੇ, ਤਾਂ ਜਿਵੇਂ ਅਸੀਂ ਅੱਧੀ ਕੌਲੀ ਪਾਈਏ, ਇੱਕ ਮੁੱਠੀ ਪਾਈਏ, ਤਾਂ ਉਹਨੂੰ ਕੀ ਕਿਹਾ ਜਾਂਦਾ ਹੈ? ਪਰਾਗਾ। ਚੰਬਾ ਇੱਕ ਬੂਟਾ ਹੁੰਦਾ ਖੁਸ਼ਬੂਦਾਰ ਅਤੇ ਉਹਦੇ 'ਤੇ ਫੁੱਲ ਲੱਗੇ ਹੁੰਦੇ ਨੇ ਸੋਹਣੇ ਸੋਹਣੇ। ਇਹ ਜਿਹੜੀਆਂ ਕਾਵਿ ਸਤਰਾਂ ਨੇ ਲਾਜ਼ਮੀ ਪੰਜਾਬੀ ਬਾਰ੍ਹਵੀਂ ਦੀ ਪਾਠ ਪੁਸਤਕ ਵਿੱਚ ਦਰਜ ਸ਼ਿਵ ਕੁਮਾਰ ਬਟਾਲਵੀ ਦੇ ਗੀਤ ਤੈਨੂੰ ਦਿਆਂ ਹੰਝੂਆਂ ਦਾ ਭਾੜਾ ਵਿੱਚੋਂ ਲਈਆਂ ਗਈਆਂ ਹਨ। ਤੇ ਇਸ ਕਵਿਤਾ ਵਿੱਚ ਕਵੀ ਨੇ ਇੱਕ ਦੁਖੀ ਜਿੰਦ ਦੀ ਵੇਦਨਾ ਦਾ ਮਤਲਬ ਹੁੰਦਾ ਹੈ ਦੁੱਖ, ਇੱਕ ਦੁਖੀ ਜ਼ਿੰਦਗੀ, ਜਿੰਦ ਦਾ ਮਤਲਬ ਹੁੰਦਾ ਕਿ ਕੋਈ ਵਿਅਕਤੀ ਜਿਹੜਾ ਦੁਖੀ ਹੈ ਉਹਦੀ ਵੇਦਨਾ ਬਿਆਨ ਕੀਤੀ ਹੈ। ਤੇ ਕਵੀ ਇਹ ਦੱਸਣਾ ਚਾਹੁੰਦਾ ਹੈ ਕਿ ਦੁਨਿਆਵੀ ਦੁੱਖਾਂ ਦਾ ਅੰਤ ਮੌਤ ਵਿੱਚ ਹੀ ਹੈ, ਪਰ ਮਨੁੱਖ ਨੂੰ ਮਨਚਾਹੀ ਮੌਤ ਵੀ ਨਹੀਂ ਮਿਲਦੀ। ਇਹਨਾਂ ਸਤਰਾਂ ਵਿੱਚ ਦੁਖੀ ਜਿੰਦ, ਹੁਣ ਮਤਲਬ ਜਿਹੜੀ ਜਿੰਦ ਕੋਈ ਜਾਨ ਦੁਖੀ ਹੈ, ਤਾਂ ਭੱਠੀ ਵਾਲੀ ਨੂੰ ਉਸਦਾ ਪੀੜਾਂ ਦਾ ਪਰਾਗਾ ਭੁੰਨਣ ਦੇ ਲਈ ਉਹ ਕਹਿ ਰਿਹਾ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ, ਕਵੀ ਦੁਖੀ ਜਿੰਦ ਦੇ ਰੂਪ ਦੇ ਵਿੱਚ, ਭਾਵ ਹੁਣ ਜਿਵੇਂ ਅਸੀਂ ਸਾਰੇ ਹਾਂ ਤਾਂ ਅਸੀਂ ਇੱਕ ਜਿੰਦ ਹਾਂ, ਇੱਕ ਜਾਨ ਆ ਸਾਡੇ ਵਿੱਚ, ਤਾਂ ਇਸ ਰੂਪ ਦੇ ਵਿੱਚ ਭੱਠੀ ਵਾਲੀ, ਭੱਠੀ ਵਾਲੀ ਕੌਣ ਹੈ? ਜੋ ਕਿ ਮੌਤ ਦੀ ਪ੍ਰਤੀਕ ਹੈ, ਉਹਨੂੰ ਸੰਬੋਧਨ ਕਰਦਾ ਹੈ, ਕਹਿੰਦਾ ਕਿ ਭੱਠੀ ਵਾਲੀਏ ਮੈਂ ਤੈਨੂੰ ਹੰਝੂਆਂ ਦਾ ਭਾੜਾ ਦਿੰਦਾ ਹਾਂ, ਤੂੰ ਮੇਰਾ ਪੀੜਾਂ ਦਾ ਪਰਾਗਾ ਭੁੰਨ ਦੇ। ਪੀੜ ਹੁੰਦੇ ਨੇ ਦੁੱਖ। ਦੁਖੀ ਜਿੰਦ ਕੋਲ ਭੱਠੀ ਵਾਲੀ ਨੂੰ ਦੇਣ ਲਈ ਸਿਵਾਏ ਹੰਝੂਆਂ ਦੇ ਕੁਝ ਵੀ ਨਹੀਂ ਹੈ। ਦੁਖੀ ਜਿੰਦ ਭੱਠੀ ਵਾਲੀ ਨੂੰ ਚੰਬੇ ਦੀ ਡਾਲੀ ਆਖਦੀ ਹੋਈ ਕਹਿੰਦੀ ਹੈ ਕਿ ਉਹ ਉਹਨੇ ਉਹਦੇ ਜਿਹੜੇ ਦੁੱਖ ਨੇ ਉਹਨਾਂ ਦਾ ਪਰਾਗਾ ਭੁੰਨ ਦੇ। ਇੱਥੇ ਭੱਠੀ ਵਾਲੀ ਚੰਬੇ ਦੀ ਡਾਲੀ ਅਥਵਾ ਜਿਹੜੀ ਖੂਬਸੂਰਤ ਔਰਤ ਹੈ ਉਹਦੇ ਰੂਪ ਦੇ ਵਿੱਚ ਪ੍ਰਗਟ ਹੁੰਦੀ ਹੈ, ਜੋ ਦੁਖੀ ਜਿੰਦ ਅਥਵਾ ਕਵੀ ਦੇ ਦੁੱਖਾਂ ਨੂੰ ਮਿਟਾ ਸਕਦੀ ਹੈ। ਕਵੀ ਨੂੰ ਮੌਤ ਵੀ ਖੂਬਸੂਰਤ ਲੱਗਦੀ ਹੈ ਅਥਵਾ ਉਹ ਮੌਤ ਨੂੰ ਪਿਆਰ ਕਰਦਾ ਹੈ, ਕਿਉਂਕਿ ਇਹ ਉਸਦੇ ਦੁੱਖਾਂ ਦਾ ਅੰਤ ਕਰ ਸਕਦੀ ਹੈ।
ਹੋ ਗਿਆ ਕੁਵੇਲਾ ਮੈਨੂੰ, ਢਲ ਗਈਆਂ ਛਾਵਾਂ ਨੀ, ਬੇਲਿਆਂ ਚੋਂ ਮੁੜ ਆਈਆਂ, ਬੇਲੇ ਹੁੰਦੇ ਨੇ ਜੰਗਲ, ਮੱਝੀਆਂ ਤੇ ਗਾਵਾਂ ਨੀ, ਪਾਇਆ ਚਿੜੀਆਂ ਨੇ ਚੀਕ ਚਿਹਾੜਾ ਨੀ, ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ, ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਕੁਵੇਲਾ ਦਾ ਮਤਲਬ ਹੁੰਦਾ ਹੈ ਦੇਰ ਹੋ ਜਾਣੀ। ਢਲ ਗਈਆਂ ਛਾਵਾਂ, ਜਦੋਂ ਜਿਹੜਾ ਜਦੋਂ ਰਾਤ ਹੋਣੀ ਹੁੰਦੀ ਹੈ ਨਾ, ਉਦੋਂ ਜਿਹੜੀਆਂ ਛਾਵਾਂ ਨੇ, ਭਾਵ ਜਿਹੜਾ ਪਰਛਾਵਾਂ ਹੈ ਉਹ ਬਿਲਕੁਲ ਖਤਮ ਹੋਣ ਲੱਗ ਜਾਂਦਾ ਅਤੇ ਜਿਹੜੀਆਂ ਕੋਈ ਦਰੱਖਤਾਂ ਦੀਆਂ ਛਾਵਾਂ ਨੇ ਜਾਂ ਕਿਸੇ ਹੋਰ ਬਿਲਡਿੰਗਾਂ ਦੀਆਂ ਛਾਵਾਂ ਹੁੰਦੀਆਂ ਨੇ, ਉਹ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੋ ਜਾਂਦੀਆਂ ਨੇ। ਅਤੇ ਇਹਦੇ ਵਿੱਚ ਅਸੀਂ ਜਦੋਂ ਵਿਆਖਿਆ ਕਰਾਂਗੇ ਤਾਂ ਲਿਖਾਂਗੇ ਕਿ ਕਵੀ ਦੁਖੀ ਜਿੰਦ ਦੇ ਰੂਪ ਦੇ ਵਿੱਚ ਕਹਿੰਦਾ ਹੈ ਕਿ ਉਸ ਨੂੰ ਪਹਿਲਾਂ ਹੀ ਕੁਵੇਲਾ ਹੋ ਗਿਆ ਹੈ ਅਤੇ ਛਾਵਾਂ ਢਲ ਗਈਆਂ ਹਨ, ਭਾਵ ਕਿ ਰਾਤ ਪੈਣ ਵਾਲੀ ਹੋ ਰਹੀ ਹੈ। ਮੱਝਾਂ ਤੇ ਗਾਵਾਂ ਬੇਲਿਆਂ ਦੇ ਵਿੱਚੋਂ ਚਰ ਕੇ ਵਾਪਸ ਆ ਗਈਆਂ ਹਨ। ਚਿੜੀਆਂ ਨੇ ਵੀ ਚੀਕ ਚਿਹਾੜਾ ਪਾਇਆ ਹੋਇਆ ਹੈ। ਕਵੀ ਭੱਠੀ ਵਾਲੀ ਨੂੰ ਪੀੜਾਂ ਦਾ ਪਰਾਗਾ ਭੁੰਨਣ ਦੇ ਲਈ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਉਹ ਉਸ ਨੂੰ ਹੰਝੂਆਂ ਦਾ ਭਾੜਾ ਦਿੰਦਾ ਹੈ ਤੇ ਭੱਠੀ ਵਾਲੀ ਉਸਦੇ ਦੁੱਖਾਂ ਦਾ ਜਿਹੜਾ ਪਰਾਗਾ ਹੈ ਉਹ ਭੁੰਨ ਦੇਵੇ। ਅਗਲਾ ਪੈਰਾ, ਛੇਤੀ ਛੇਤੀ ਕਰੀਂ ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਟੁਰ ਦਾ ਮਤਲਬ ਹੁੰਦਾ ਹੈ ਤੁਰਨਾ, ਵੀ ਤੁਰ ਗਏ ਨੇ। ਪੂਰ, ਪੂਰ ਮੀਨਸ ਇਕੱਠ, ਕਾਫੀ ਸਾਰੇ ਜਿਹੜੇ ਉਹਦੇ ਨਾਲ ਦੇ ਦੋਸਤ ਸੀ, ਉਹਦੇ ਹਾਣੀ ਸੀ। ਉਸ ਪਿੰਡ ਦਾ ਸੁਣੀਂਦਾ ਰਾਹ ਮਾੜਾ ਨੀ, ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ, ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਜਿਹੜਾ ਪ੍ਰਸੰਗ ਹੈ ਉਵੇਂ ਲਿਖ ਦੇਣਾ ਤੁਸੀਂ ਨੇ। ਵਿਆਖਿਆ ਦੇ ਵਿੱਚ ਤੁਸੀਂ ਲਿਖੋਗੇ ਕਵੀ ਦੁਖੀ ਜਿੰਦ ਦੇ ਰੂਪ ਦੇ ਵਿੱਚ ਭੱਠੀ ਵਾਲੀ ਅਥਵਾ ਜਿਹੜੀ ਮੌਤ ਹੈ, ਭੱਠੀ ਵਾਲੀ ਕਿਹਨੂੰ ਕਿਹਾ ਗਿਆ ਹੈ? ਮੌਤ ਨੂੰ ਕਿਹਾ ਗਿਆ ਹੈ। ਉਹਨੂੰ ਸੰਬੋਧਨ ਕਰਦੇ ਹੋਏ ਕਹਿੰਦਾ ਹੈ ਕਿ ਉਹ ਜਲਦੀ ਕਰੇ, ਕਿਉਂਕਿ ਉਸਨੇ ਬੜੀ ਦੂਰ ਉਸ ਥਾਂ ਤੇ ਜਾਣਾ ਹੈ ਜਿੱਥੇ ਉਹਦੇ ਜਿਹੜੇ ਹਾਣੀ ਨੇ, ਉਹਦੇ ਦੋਸਤ ਨੇ, ਉਹਦੇ ਨਾਲ ਦੇ ਨੇ, ਉਹ ਪਹਿਲਾਂ ਹੀ ਜਾ ਚੁੱਕੇ ਹਨ। ਕਵੀ ਇੱਥੇ ਸੰਸਾਰ ਤੋਂ ਜਾ ਚੁੱਕੇ ਆਪਣੇ ਹਾਣੀਆਂ ਦੀ ਗੱਲ ਕਰਦਾ ਹੈ। ਉਹ ਜਿੱਥੇ ਚਲੇ ਗਏ ਹਨ, ਉਹ ਉਸ ਪਿੰਡ ਦਾ ਰਾਹ ਬੜਾ ਮਾੜਾ ਸੁਣੀਦਾ ਹੈ, ਕਿਉਂਕਿ ਹਰੇਕ ਕਹਿੰਦਾ ਨਾ ਵੀ ਉੱਥੇ ਕੋਈ ਨਾ ਜਾਵੇ, ਮਰੇ ਕੋਈ ਨਾ, ਅਸੀਂ ਸਾਰੇ ਹੀ ਕਹਿੰਦੇ ਹਾਂ। ਕਵੀ ਭੱਠੀ ਵਾਲੀ ਨੂੰ ਪੀੜਾਂ ਦਾ ਪਰਾਗਾ ਭੁੰਨਣ ਲਈ ਕਹਿੰਦਾ ਹੈ। ਉਹ ਕਹਿੰਦਾ ਉਸ ਨੂੰ ਕਿ ਹੰਝੂਆਂ ਦਾ ਭਾੜਾ ਦੇਵੇਗਾ ਤੇ ਉਹਦੇ ਜਿਹੜੇ ਭੱਠੀ ਵਾਲੀ ਹੈ ਉਹਦੇ ਦੁੱਖਾਂ ਦਾ ਪਰਾਗਾ ਛੇਤੀ ਭੁੰਨ ਦੇਵੇ। ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ। ਪੰਡ ਜਿਵੇਂ ਅਸੀਂ ਤੂੜੀ ਦੀ ਪੰਡ ਹੈ ਨਾ, ਕਿਸੇ ਚੀਜ਼ ਨੂੰ ਅਸੀਂ ਕਿਸੇ ਗਠੜੀ ਦੇ ਵਿੱਚ ਬੰਨ੍ਹ ਲੈਂਦੇ ਹਾਂ, ਉਹਨੂੰ ਪੰਡ ਕਿਹਾ ਜਾਂਦਾ ਹੈ। ਸਿੱਲੀ ਦਾ ਮਤਲਬ ਹੁੰਦਾ ਹੈ ਸਲਾਬ ਜਾਣਾ। ਜਿਵੇਂ ਸਰਦੀਆਂ ਦੇ ਵਿੱਚ ਕੋਈ ਬਾਲਣ ਬਾਹਰ ਪਿਆ, ਕੋਈ ਹੋਰ ਚੀਜ਼ ਬਾਹਰ ਪਈ ਹੈ, ਕੱਪੜਾ ਬਾਹਰ ਪਿਆ, ਉਹ ਸਲਾਬ ਜਾਂਦਾ, ਸਿੱਲਾ ਸਿੱਲਾ ਜਿਹਾ ਹੋ ਜਾਂਦਾ। ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ। ਪਿੱਲੀ ਦਾ ਮਤਲਬ ਹੁੰਦਾ ਬੱਚੇ ਕੱਚੀ। ਜਿਵੇਂ ਅਸੀਂ ਕਹਿੰਦੇ ਤਾਂ ਕਿ ਭਾਂਡਾ ਜਿਹੜੇ ਘੁਮਿਆਰ ਬਣਾਉਂਦੇ ਨੇ ਨਾ, ਕਿ ਉਹ ਤਾਂ ਪਿੱਲਾ ਭਾਂਡਾ ਹੈ, ਕੱਚਾ ਭਾਂਡਾ ਹੈ।
ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਇਹਦੇ ਵਿੱਚ ਦੁਗਾੜਾ ਹੁੰਦਾ ਸ਼ਬਦ, ਬੰਦੂਕ ਵਿੱਚ ਪਈਆਂ ਦੋ ਇਕੱਠੀਆਂ ਗੋਲੀਆਂ ਦੀ ਮਾਰ। ਪ੍ਰਸੰਗ ਤੁਸੀਂ ਸੇਮ ਲਿਖ ਦੇਣਾ। ਵਿਆਖਿਆ ਦੇ ਵਿੱਚ ਅਸੀਂ ਲਿਖਾਂਗੇ ਕਿ ਇਸ ਸੰਸਾਰ ਤੋਂ ਚਲੇ ਜਾਣ ਦੀ ਇੱਛਾ ਰੱਖਣ ਵਾਲੀ ਦੁਖੀ ਜਿੰਦ ਅਥਵਾ ਕਵੀ, ਉਹਨੂੰ ਦੁੱਖ ਹੈ ਕਿ ਉਸਦੇ ਜਾਣ ਦੀ ਵਾਰੀ ਆਈ ਹੈ, ਕਿ ਜਦੋਂ ਉਹਦੇ ਜਾਣ ਦੀ ਵਾਰੀ ਆਈ ਹੈ ਤਾਂ ਭੱ ਜਿਹੜੀ ਭੱਠੀ ਵਾਲੀ ਉਹਦੇ ਪੱਤਿਆਂ ਦੀ ਪੰਡ ਸਿੱਲੀ ਹੋ ਗਈ ਹੈ। ਹੁਣ ਉਹ ਪੱਤਿਆਂ ਦੀ ਪੰਡ ਜਿਹੜੀ ਕਿ ਉਹਨੇ ਭੱਠੀ ਦੇ ਵਿੱਚ ਲਾਉਣੀ ਹੁੰਦੀ ਹੈ, ਤਾਂ ਹੀ ਅੱਗ ਬਲੇਗੀ ਅਤੇ ਤਾਂ ਹੀ ਜਿਹੜੇ ਦਾਣੇ ਨੇ ਉਹ ਭੁੱਜੇ ਜਾਣਗੇ, ਤਾਂ ਹੀ ਉਹਦੇ ਜਿਹੜਾ ਪਰਾਗਾ ਪੀੜਾਂ ਦਾ ਉਹ ਭੁੰਨਿਆ ਜਾਏਗਾ। ਉਹ ਭੱਠੀ ਵਾਲੀ ਨੂੰ ਕਹਿੰਦਾ ਕਿ ਉਸਦੀ ਮਿੱਟੀ ਦੀ ਕੜਾਹੀ ਕਿਉਂ ਪਿੱਲੀ ਹੋ ਗਈ ਹੈ ਅਤੇ ਉਸਦੇ ਸੇਕ ਨੂੰ ਕੀ ਗੋਲੀ ਵੱਜੀ ਹੈ, ਕਿ ਉਹਦਾ ਜਿਹੜਾ ਸੇਕ ਹੈ ਹੁਣ ਇੰਨਾ ਮੱਧਮ ਕਿਉਂ ਹੋ ਗਿਆ ਹੈ। ਦੁਖੀ ਜਿੰਦ ਦੇ ਰੂਪ ਦੇ ਵਿੱਚ ਕਵੀ ਭੱਠੀ ਵਾਲੀ ਨੂੰ ਪੀੜਾਂ ਦਾ ਪਰਾਗਾ ਭੁੰਨਣ ਲਈ ਕਹਿੰਦਾ ਹੈ। ਉਹ ਕਹਿੰਦਾ ਕਿ ਉਸ ਨੂੰ ਹੰਝੂਆਂ ਦਾ ਭਾੜਾ ਦਿੰਦਾ ਹੈ ਤੇ ਭੱਠੀ ਵਾਲੀ ਉਸਦੇ ਦੁੱਖਾਂ ਦਾ ਜਿਹੜਾ ਪਰਾਗਾ ਹੈ ਉਹ ਭੁੰਨ ਦੇਵੇ। ਲੱਪ ਕੂਏ ਚੁੰਗ ਮੇਰੀ, ਚੁੰਗ ਜਿਵੇਂ ਅਸੀਂ ਕਹਿੰਦੇ ਹਾਂ ਬੁੱਕ ਭਰ, ਮੁੱਠੀ ਭਰ, ਮੈਨੂੰ ਪਹਿਲਾਂ ਟੋਰ ਨੀ, ਟੋਰ ਦਾ ਮਤਲਬ ਹੁੰਦਾ ਕਿ ਮੈਨੂੰ ਪਹਿਲਾਂ ਤੋਰ ਦੇ, ਕੱਚੇ ਕੱਚੇ ਰੱਖ ਨਾ ਨੀ, ਰਾੜ ਥੋੜ੍ਹੇ ਹੋਰ ਨੀ। ਉਹ ਕਹਿੰਦਾ ਵੀ ਜਿਹੜੇ ਤੂੰ ਇਹ ਦਾਣੇ ਨੇ ਉਹਨਾਂ ਨੂੰ ਕੱਚੇ ਕੱਚੇ ਨਾ ਰੱਖ, ਇਹਨਾਂ ਨੂੰ ਥੋੜ੍ਹੇ ਜਿਹੇ ਹੋਰ ਰਾੜ ਦੇ, ਹੋਰ ਪਕਾ ਦੇ। ਕਰਾਂ ਮਿੰਨਤਾਂ ਮੁਕਾ ਦੇ ਨੀ ਪੁਆੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਵਿਆਖਿਆ ਦੇ ਵਿੱਚ ਲਿਖੋਗੇ ਤੁਸੀਂ ਕਿ ਦੁਖੀ ਜਿੰਦ ਦੇ ਰੂਪ ਦੇ ਵਿੱਚ ਕਵੀ ਭੱਠੀ ਵਾਲੀ ਨੂੰ ਕਹਿੰਦਾ ਕਿ ਉਸ ਦੀ ਚੁੰਗ, ਚੁੰਗ ਭਾਵ ਜਿੰਨੇ ਕੁ ਉਹਦੇ ਥੋੜ੍ਹੇ ਜਿਹੇ ਦਾਣੇ ਨੇ ਉਹ ਬਿਲਕੁਲ ਥੋੜ੍ਹੇ ਜਿਹੇ ਨੇ, ਲੱਪ ਕੁ ਨੇ, ਇਸ ਲਈ ਉਹ ਉਹਨੂੰ ਪਹਿਲਾਂ ਤੋਰ ਦੇ, ਕਿ ਉਹਦੇ ਦਾਣੇ ਨੂੰ ਪਹਿਲਾਂ ਭੁੰਨ ਦੇ, ਉਹ ਉਹਦੇ ਦਾਣਿਆਂ ਨੂੰ ਕੱਚੇ ਨਾ ਰੱਖੇ, ਸਗੋਂ ਥੋੜ੍ਹੇ ਜਿਹੇ ਹੋਰ ਪਕਾ ਦੇਵੇ, ਹੋਰ ਰਾੜ ਦੇਵੇ। ਉਹ ਕਹਿੰਦਾ ਹੈ ਕਿ ਉਹ ਭੱਠੀ ਵਾਲੀ ਅੱਗੇ ਮਿੰਨਤਾਂ ਕਰਦਾ ਹੈ ਕਿ ਉਹਦਾ ਜਿਹੜਾ ਸਾਰਾ ਇਹ ਪੁਆੜਾ ਹੈ ਉਹੀ ਖਤਮ ਕਰ ਦੇ, ਵੀ ਜਿਹੜੀ ਇਹ ਜੜ੍ਹ ਹੈ ਦੁੱਖਾਂ ਦੀ, ਉਹਦੀ ਪੀੜਾਂ ਦੀ, ਉਹਨੂੰ ਖਤਮ ਕਰ ਦੇ, ਵੀ ਮੌਤ ਦੀ ਉਹ ਇੱਛਾ ਕਰ ਰਿਹਾ। ਕਵੀ ਭੱਠੀ ਵਾਲੀ ਨੂੰ ਪੀੜਾਂ ਦਾ ਪਰਾਗਾ ਭੁੰਨਣ ਲਈ ਕਹਿੰਦਾ, ਉਹ ਕਹਿੰਦਾ ਹੈ ਕਿ ਉਸ ਨੂੰ ਹੰਝੂਆਂ ਦਾ ਭਾੜਾ ਦਿੰਦਾ ਹੈ ਤੇ ਉਹ ਉਹਦੇ ਜਿਹੜੇ ਦੁੱਖ ਨੇ, ਉਹਦੀਆਂ ਜਿਹੜੀਆਂ ਪੀੜਾਂ ਨੇ, ਉਹਦਾ ਪਰਾਗਾ ਭੁੰਨ ਦੇਵੇ। ਸੌਂ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਵਿਰਲਾਪ ਹੁੰਦਾ ਰੋਣਾ ਕੁਰਲਾਉਣਾ। ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ, ਮੱਠਾ ਮੱਠਾ ਤਾਪ ਹੁੰਦਾ ਜਿਵੇਂ ਹਲਕਾ ਜਿਹਾ ਬੁਖਾਰ ਹੋਣਾ, ਤਾਪ ਬੁਖਾਰ। ਜੰਝ ਸਾਹਾਂ ਦੀ ਦਾ ਰੁੱਸ ਗਿਆ ਲਾੜਾ, ਸਾਹਾਂ ਦੀ ਜੰਝ ਜਿਹੜੀ ਅਸੀਂ ਕਹਿੰਦੇ ਵੀ ਬਰਾਤ, ਰੁੱਸ ਗਿਆ ਲਾੜਾ, ਕਿ ਉਹਦਾ ਜਿਹੜਾ ਲਾੜਾ ਹੈ ਜੋ ਉਹਨੂੰ ਵਿਆਹੁਣ ਆਇਆ ਉਹ ਰੁੱਸ ਗਿਆ। ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ।
ਤੇ ਇਹਦੀ ਵਿਆਖਿਆ ਦੇ ਵਿੱਚ ਤੁਸੀਂ ਲਿਖੋਗੇ, ਕਵੀ ਭੱਠੀ ਵਾਲੀ ਨੂੰ ਸੰਬੋਧਨ ਕਰਦਾ ਹੈ, ਕਹਿੰਦਾ ਹੈ ਕਿ ਹੁਣ ਤਾਂ ਹਵਾਵਾਂ ਵੀ ਰੋ ਰੋ ਕੇ ਅਤੇ ਵਿਰਲਾਪ ਕਰਕੇ ਸੌਂ ਗਈਆਂ ਹਨ। ਦੇਖੋ, ਜਿਉਂ-ਜਿਉਂ ਰਾਤ ਹੁੰਦੀ ਹੈ, ਸ਼ਾਮ ਹੁੰਦੀ ਹੈ, ਤਾਂ ਹਵਾ ਵੀ ਰੋ ਰੋ ਕੇ ਭਾਵ ਚੁੱਪ ਕਰ ਗਈ, ਵਿਰਲਾਪ ਕਰਕੇ ਚੁੱਪ ਕਰ ਗਈ ਤੇ ਤਾਰਿਆਂ ਨੂੰ ਵੀ ਮੱਠਾ ਮੱਠਾ ਤਾਪ ਚੜ੍ਹ ਗਿਆ ਹੈ ਤੇ ਉਹ ਥੋੜ੍ਹੇ ਥੋੜ੍ਹੇ ਨਿੱਘੇ ਹੋਣ ਲੱਗ ਗਏ ਨੇ, ਗਰਮ ਹੋਣ ਲੱਗ ਗਏ ਨੇ। ਕਵੀ ਪ੍ਰਕਿਰਤੀ ਨੂੰ ਆਪਣੇ ਦੁੱਖਾਂ ਦੀ ਭਾਈਵਾਲ ਬਣੀ ਸਮਝਦਾ ਹੈ। ਕੁਦਰਤ ਨੂੰ ਕੀ ਕਹਿੰਦਾ ਹੈ? ਪ੍ਰਕਿਰਤੀ ਹੁੰਦਾ ਹੈ ਕੁਦਰਤ, ਉਹਨੂੰ ਕੀ ਕਹਿੰਦਾ ਵੀ ਮੇਰੇ ਦੁੱਖਾਂ ਦੀ ਭਾਈਵਾਲ ਹੈ ਇਹ, ਵੀ ਮੇਰੇ ਸਾਰੇ ਦੁੱਖਾਂ ਨੂੰ ਸਮਝਦੀ ਹੈ। ਕਵੀ ਕਹਿੰਦਾ ਹੈ ਕਿ ਹੁਣ ਤਾਂ ਸਾਹਾਂ ਦੀ ਜੰਝ ਦਾ ਲਾੜਾ ਵੀ ਰੁੱਸ ਗਿਆ ਹੈ, ਭਾਵ ਜਿਹੜੀ ਮੌਤ ਹੈ ਉਹ ਨੇੜੇ ਹੈ। ਤੇ ਕਵੀ ਭੱਠੀ ਵਾਲੀ ਨੂੰ ਪੀੜਾਂ ਦਾ ਪਰਾਗਾ ਭੁੰਨਣ ਲਈ ਕਹਿੰਦਾ ਹੈ। ਉਹ ਕਹਿੰਦਾ ਹੈ ਕਿ ਭੱਠੀ ਵਾਲੀ ਨੂੰ ਮੈਂ ਹੰਝੂਆਂ ਦਾ ਭਾੜਾ ਦਿਆਂਗਾ ਤੇ ਉਹ ਉਸ ਦੇ ਦੁੱਖਾਂ ਦਾ ਜਿਹੜਾ ਪਰਾਗਾ ਉਹਨੂੰ ਛੇਤੀ ਛੇਤੀ ਭੁੰਨ ਦੇਵੇ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।